ਹੈਲੋ ਗਾਇਸ, ਮੈਂ Balraj Kaur, daughter of Raj chitarkar। ਅੱਜ ਮੈਂ ਮੀਸ਼ੋ ਤੋਂ ਇੱਕ ਸਮਾਰਟ ਕਿੱਟ ਮੰਗਾਈ ਸੀ। ਚਲੋ ਇਹਨੂੰ ਅਨਬਾਕਸ ਕਰਦੇ ਹਾਂ। ਚਲੋ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ ਇਸ ਬੈਗ ਦੇ ਵਿੱਚ ਸਾਨੂੰ ਕੀ ਕੀ ਮਿਲਿਆ ਵਾ। ਇਸ ਬੈਗ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਡੋਮਸ ਦੇ ਜਿਹੜੇ ਹੈਗੇ ਨੇ ਪੋਸਟਰ ਕਲਰ ਮਿਲੇ ਨੇ, ਜਿਹਦੇ ਵਿੱਚ 12 ਸ਼ੇਡਸ ਨੇਗੀਆਂ ਤੇ ਇੱਕ ਬ੍ਰਸ਼ ਵੀ ਹੈਗਾ ਵਾ। ਉਹ ਤੋਂ ਬਾਅਦ ਸਾਨੂੰ ਡੋਮਸ ਦੇ ਪੈਨਸਲ ਕਲਰ ਮਿਲੇ ਨੇ ਇਹ 'ਚ। ਉਹ ਤੋਂ ਬਾਅਦ ਇਹਦੇ ਵਿੱਚ ਡੋਮਸ ਦੀਆਂ ਪੈਨਸਿਲਸ ਨੇ। ਉਹ ਤੋਂ ਬਾਅਦ ਇਹਦੇ ਵਿੱਚ ਇੱਕ ਇਰੇਜ਼ਰ ਆ, ਮੈਂ ਖੋਲ ਕੇ ਦਿਖਾਉਣੀ ਤੁਹਾਨੂੰ ਇਰੇਜ਼ਰ। ਦੋ ਇਹ 'ਚ ਹੋਰ ਦਿੱਤੀਆਂ ਨੀਡਸ ਜਿਹੜੀਆਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਵੀ ਜੇ ਖਤਮ ਹੋ ਜਾਣ ਤਾਂ ਆਪਾਂ ਇਹਦੇ ਵਿੱਚ ਪਾ ਸਕਦੇ ਹੁੰਦੇ ਹਾਂ ਇਹ। ਉਹ ਤੋਂ ਬਾਅਦ ਇਹਦੇ ਵਿੱਚ ਸਾਨੂੰ ਆਇਲ ਪੇਸਟਲ ਕਲਰ ਵੀ ਮਿਲ ਜਾਂਦੇ ਆ 12 ਸ਼ੇਡਸ ਦੇ ਵਿੱਚ। ਉਹ ਤੋਂ ਬਾਅਦ ਇਹਦੇ ਵਿੱਚ ਸਕੈਚ ਕਲਰ ਵੀ ਨੇ 12 ਸ਼ੇਡਸ। ਉਹ ਤੋਂ ਬਾਅਦ ਇਹਦੇ ਵਿੱਚ 24 ਕਲਰ ਸ਼ੇਡ ਵਿੱਚ ਵੈਕਸ ਕਰਿਓਨ ਕਲਰਸ ਹੁੰਦੇ ਨੇ। ਉਹ ਤੋਂ ਬਾਅਦ ਇਹਦੇ ਵਿੱਚ ਇੱਕ ਡਰਾਇੰਗ ਬੁੱਕ ਵੀ ਹੁੰਦੀ ਹੈ, ਜਿਹਦੇ 'ਚ ਪਹਿਲਾਂ ਤੋਂ ਹੀ ਡਰਾਇੰਗਸ ਬਣੀਆਂ ਹੁੰਦੀਆਂ ਨੇ। ਉਹ ਤੋਂ ਬਾਅਦ ਇਹ 'ਚ ਇੱਕ ਰੂਲਰ ਦਿੱਤਾ ਹੋਇਆ ਇਹਨਾਂ ਨੇ, ਇੱਕ ਟਾਇਰ ਸ਼ੇਪ 'ਚ ਇਰੇਜ਼ਰ ਦਿੱਤੀ ਆ, ਇੱਕ ਲੌਂਗ ਸ਼ਾਰਪਨਰ ਦਿੱਤਾ ਹੋਇਆ ਵਾ ਤੇ ਇੱਕ ਬੈਗ।
ਉਹਨਾਂ ਦਾ ਕੰਮ ਕਰਾ ਦਿਆ ਅੱਜ ਕੱਲ੍ਹ।
ਜਿਹੜੇ ਇਹ ਸਾਰੇ ਆਰਟੀਕਲਸ ਨੇ ਇਹ ਆਪਾਂ ਨੂੰ ਇਸ ਕਿੱਟ ਦੇ ਵਿੱਚ ਮਿਲਦੇ ਨੇਗੇ। ਤੇ ਚਲੋ ਇਹਨਾਂ ਨੂੰ ਯੂਜ਼ ਕਰਕੇ ਆਪਾਂ ਇੱਕ ਡਰਾਇੰਗ ਬਣਾਉਂਦੇ ਹਾਂ। ਦੇਖੋ ਗਾਇਸ, ਅਸੀਂ ਇਹਨਾਂ ਰੰਗਾਂ ਨਾਲ ਇੱਕ ਡਰਾਇੰਗ ਬਣਾਈ ਆ। ਦੱਸੋ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਣਾ। ਤੇ ਜੇ ਤੁਹਾਨੂੰ ਇਹ ਕਿੱਟ ਪਸੰਦ ਆਉਂਦੀ ਹੈ ਤਾਂ ਤੁਸੀਂ ਵੀ ਇਹਨੂੰ ਖਰੀਦ ਸਕਦੇ ਹੋ।